यह कहो जी मैं तुझे इस दार्थ रखती हूँ दिन दसवा विश्वास दलान मैं घोषणा करती हाँ कि मैं योजनावान पूरा कर रही हाँ परमात्मा ने मेरे जीवन ले तैयार किया है क्योंकि मैं उस विच भरोसा रखती हाँ मैं अपने सुपनिया नु जिन्ना संभव सोचा सी उस तो तेजी नाल पूरा कर दी हाँ रुकावटा पार करन करजे तो बाहर निकलन या सही व्यक्ति मिलने लिए कई साल नहीं लगते ਪਰਮੇਸ਼ਵਰ ਨੇ ਮੈਨੂੰ ਇਸ ਸਮੇਂ ਵਿਸ਼ਵਾਸ ਅਤੇ ਵਿਸ਼ਵਾਸ ਨਾਲ ਜਿੱਤ ਦਿੱਤੀ ਹੈ ਇਹ ਮੇਰਾ ਐਲਾਨ ਹੈ ਦਿਮਾਗੀ ਸਿਹਤ ਸੰਬੰਧੀ ਵਿਚਾਰ ਜਿਵੇਂ ਕਿ ਮੀ ਸਵਰਗ ਤੋਂ ਆਉਂਦਾ ਹੈ ਅਤੇ ਧਰਤੀ ਨੂੰ ਪਾਣੀ ਦਿੰਦਾ ਹੈ ਜਿਸ ਨਾਲ ਉਹ ਵਧਦੀ ਹੈ ਉਸੇ ਤਰ੍ਹਾਂ ਮੇਰੇ ਮੂੰਹੋਂ ਨਿਕਲਦਾ ਸ਼ਬਦ ਹੈ ਮੇਰੇ ਜੀਵਨ ਵਿੱਚ ਮੇਰੀ ਸਿਹਤ ਵਿੱਚ ਮੇਰੇ ਸਰੀਰ ਵਿੱਚ ਮੇਰੇ ਕਾਰੋਬਾਰ ਵਿੱਚ ਅਤੇ ਮੇਰੀ ਸੇਵਕਾਈ ਵਿੱਚ ਕਦੇ ਵੀ ਮੇਰੇ ਕੋਲ ਬੇਕਾਰ ਵਾਪਸ ਨਹੀਂ ਆਉਂਦਾ ਪਰਮੇਸ਼ਰ ਦਾ ਵਚਨ ਮੇਰੇ ਜੀਵਨ ਵਿੱਚ ਪਰਮੇਸ਼ਰ ਦੇ ਉਦੇਸ਼ ਅਤੇ ਉਸ ਦੀ ਯੋਜਨਾ ਨੂੰ ਪੂਰਾ ਕਰਦਾ ਹੈ ਆਮੀਨ ਮੈਂ ਯੀਸ਼ੂ ਦੇ ਨਾਮ ਤੋਂ ਜੋ ਮੈਂ ਕਹਾਂਗੀ ਰੱਖਾਂਗੀ ਮੈਂ ਮਜ਼ਬੂਤ ਹਾਂ ਮੈਂ ਤੰਦਰੁਸਤ ਹਾਂ ਮੈਂ ਤਨ ਹਾਂ ਮੈਂ ਅਮੀਰ ਹਾਂ ਮੈਂ ਸ਼ਕਤੀਸ਼ਾਲੀ ਹਾਂ ਮੈਂ ਮਸਾ ਕੀਤਾ ਹੋਇਆ ਹੈ ਮੈਂ ਆਜ਼ਾਦ ਹਾਂ ਮੈਂ ਰੱਬ ਦੀ ਪਿਆਰੀ ਹਾਂ ਮੈਨੂੰ ਰੱਬ ਅਤੇ ਮਨੁੱਖ ਦੁਆਰਾ ਪਸੰਦ ਕੀਤਾ ਗਿਆ ਹੈ मैं बोलती हाँ जो मैं चाहती हाँ मैं कीमती बीज हाँ मैं अपने परमात्मा ते, चंकी तरह जमीन लगाई गई हाँ मैं अपने प्रभु के दरबारा हथेली रुख पसंद करती हाँ मैं इसके सीजन में बहुत ज्यादा फल दिदी हाँ मैं रस नल भरी हुई हाँ प्रभु विचारी हाँ ਅਤੇ ਪੁਰਾਣੀ ਉਮਰ ਵਿੱਚ ਵੀ ਮੈਂ ਤਾਜ਼ਾ ਅਤੇ ਫਲੋਰਿਸ਼ਿੰਗ ਹੋਵਾਂਗੀ ਜੋ ਵੀ ਮੈਂ ਯੀਸ਼ੂ ਦੇ ਨਾਮ ਵਿੱਚ ਪੇਸ਼ ਕਰਦੀ ਹਾਂ ਚੀਜ਼ਾਂ ਹਮੇਸ਼ਾ ਯੀਸ਼ੂ ਦੇ ਨਾਮ ਵਿੱਚ ਮੇਰੇ ਲਈ ਕੰਮ ਕਰ ਰਹੀਆਂ ਹਨ ਮੈਂ ਮਸੀਹ ਯੀਸ਼ੂ ਵਿੱਚ ਹਰੇਕ ਆਦਮੀ ਦਾ ਆਸ਼ੀਰਵਾਦ ਪ੍ਰਾਤ ਕਰਨ ਵਾਲੀ ਹਾਂ ਮੈਂ ਇੱਕ ਆਤਮਾ ਹ ਮੇਰੀ ਆਤਮਾ ਇੱਕ ਰੂਹ ਹੈ ਮੇਰੀ ਆਤਮਾ ਤੇ ਮੇਰੀ ਰੂਹ ਇੱਕ ਸਰੀਰਿਕ ਸ਼ਰੀਰ ਵਿੱਚ ਹੁੰਦੀ ਹੈ ਮੇਰੀ ਆਤਮਾ ਮੇਰੀ ਰੂਹ ਨੂੰ ਹੁਕਮ ਦਿੰਦੀ ਹੈ ਮੇਰੀ ਰੂਹ ਸੁਣਦੀ ਹੈ

ਮੈਂ ਆਪਣੀਆਂ ਮਾਸਪੇਸ਼ੀਆਂ ਤੇ ਲੀਗਾਮੈਂਟਸ ਨਾਲ ਤਾਕਤ ਬੋਲਦੀ ਹਾਂ ਮੈਂ ਆਪਣੇ ਦਿਲਾਂ ਜੀਵਨ ਸ਼ਕਤੀ ਬੋਲਦੀ ਹਾਂ ਮੈਂ ਆਪਣੇ ਫੇਫੜਿਆਂ ਅਤੇ ਤੀਸ਼ਵਨ ਨਾਮਵਾਂ ਦਾਰੀ ਅਤੇ ਪਰਫਿਊਜ਼ਨ ਅਨੁਪਾਤ ਬਣਾਈ ਰੱਖਣ ਲਈ ਗੱਲ ਕਰਦੀ ਹਾਂ ਮੈਂ ਆਪਣੀਆਂ ਗੁਰਦਿਆਂ ਜਿਗਰ ਅਤੇ ਪਾਚਕ ਰੋਗ ਲਈ ਸੰਪੂਰਨਤਾ ਬੋਲਦੀ ਹਾਂ ਮੇਰੇ ਖੂਨ ਦੇ ਹਰ ਸੈੱਲ ਵੀ ਜੀਵਨ ਹੈ ਮੇਰੀਆਂ ਹੱਡੀਆਂ ਚੋੜਾ ਤੇ ਉਪਸਥਿਤਿਕਸਾਰ ਅਤੇ ਮਜ਼ਬੂਤ ਹਨ ਮੇਰੇ ਪੂਰੇ ਉੱਪਰਲੇ ਅਤੇ ਹੇਠਲੇ ਅੰਗ ਬਧੀਆ ਤੰਗ ਨਾਲ ਕੰਮ ਕਰਦੇ ਹਨ ਅੱਖਾਂ ਸਭ ਸੂਫਿਜ ਵੇਖਦੀਆਂ ਹਨ ਅਤੇ ਮੇਰੇ ਕੰਨ ਕਦੀਆ ਧੰਨਿਲ ਕੰਮ ਕਰਦੇ ਹਨ ਮੇਰੀ ਚਮੜੀ ਇੱਕ ਨਵਜਮੇ ਬੱਚੇ ਦੀ ਰਾਂ ਦੀ ਸੁੰਦਰਤਾ ਦੀ ਤਰ੍ਹਾਂ ਮੁਲਾਇਮ ਅਤੇ ਸਿਹਤਮੰਦ ਹੈ ਮੇਰੇ ਵਾਲਾਂ ਦੇ ਰੂਮ ਕਸ ਗਏ ਹਨ ਮੇਰੇ ਦੰਦ ਮਸੂੜੇ ਜਵਾੜੇ ਦੀਆਂ ਹੱਡੀਆਂ ਤੇ ਨਸਾਂ ਤੇ ਖੂਨ ਦੀ ਸਪਲਾਈ ਸਾਰੇ ਸਿਹਤਮੰਦ ਮਜ਼ਬੂਤ ਅਤੇ ਸੰਪੂਰਨ ਮੇਰੇ ਸਾਰੇ ਹਾਰਮੋਨ ਅਤੇ ਨਿਊਰੋ ਕੈਮੀਕਲ ట్రాన్స్మిਟਰ ਇੱਕ ਦੂਜੇ ਨਾਲ ਸੰਪੂਰਨ ਤਾਲਮਿਲ ਵਿੱਚ ਹਨ ਅਤੇ ਆਪਣੇ ਕੰਮਾਨਵਾਮ ਤੌਰ ਤੇ ਚਲਾਉਂਦੇ ਹਨ ਮੇਰੀ ਪਾਚਨ ਪ੍ਰਣਾਲੀ ਸਾਰੇ ਖਾਤ ਪਦਾਰਥਾਂ ਨੂੰ ਹਜ਼ਮ ਕਰਨ ਸੋਖਣ ਅਤੇ ਗ੍ਰਹਿਣ ਕਰਨ ਦੇ ਯੋਗ ਅਤੇ ਪਾਚ ਗ੍ਰੰਥ ਨੂੰ ਪਾਣੀ ਵਿੱਚ ਤੌਰ ਤੇ ਬਾਹਰ ਕਰਦੇ ਜਾਂਦੇ ਹਨ ਮੈਂ ਆਪਣੇ શરી ਦੇ ਹਰ ਇੱਕ ਸੈਲ ਵਿੱਚ ਬਿਜਲੀ ਅਤੇ ਰਸਾਇਣਿਕ ਬਾਰੰਭਾਤ ਅਤੇ ਇੱਕ ਸੂਰਤਾ ਤੇ ਸੰਤੁਲਨ ਵਿੱਚ ਰਹਿਣਾ ਤੇ ਖਰਾਬ ਚੈਲਨ ਨੂੰ ਹਜ਼ਮ ਕਰਨ ਦਾ ਹੁਕਮ ਦਿੰਦੀ ਹਾਂ ਮੈਂ ਖਾਣ ਪਾਣ ਟੈਕਨੋਲੋਜੀ ਮੀਡੀਆ ਟੀਲ ਮਚੁਗਲੀ ਆਦਿ ਇਸ ਪਰ ਜ਼ਿਆਦਾ ਨੀਲ ਸੁਸਤਤਾ ਅਤੇ ਜ਼ਬਰਦਸਤੀ ਖਰੀਦਾਰੀ ਵਿਚਰ ਕਿਸਮ ਦੇ ਨਸ਼ਾ ਸ਼ਰਾਬ ਨਿਕੋਟੀ ਨਸ਼ੇ ਵਿੱਚ ਪਹੁੰਚ ਜਾਣਾ ਭੂਗ ਨੂੰ ਕੈਦ ਕਰਦੀ ਹਾਂ ਅਤੇ ਮਸਿੱਦੀ ਆਗਿਆਕਾਰੀ ਵਿੱਚ ਇਸ ਨੂੰ ਲੈਂਦੀ ਹਾਂ ਮੈਂ ਯੀਸ਼ੂ ਦੇ ਵਾਂਗ ਹੀ ਹਾਂ ਹਰ ਚੀਜ਼ ਜੋ ਰੱਬ ਨੇ ਬਣਾਈ ਉਹ ਮੇਰੇ ਲਈ ਜੀਵਨ ਅਤੇ ਇਲਾਜ ਹੈ ਇਸ ਲਈ ਪੂਜੰਤੂ ਜਾਂ ਮਰਾਤੀ ਤੋਂ ਲੜੀ ਦਾ ਮੇਰੇ ਉੱਤੇ ਕੋਈ ਅਧਿਕਾਰ ਨਹੀਂ ਹੈ ਪਰਮਾਤਮਾ ਨੇ ਮੈਨੂੰ ਸਾਰੀ ਤਰਤੀ ਉਤੇ ਰਾਜ਼ ਦਿੱਤਾ ਹੈ ਮੇਰੀ ਪ੍ਰਜਨਨ ਪ੍ਰਣਾਲੀ ਲੋੜੀਂਦੀ ਮਾਤਰਾ ਅਤੇ ਚੰਗੀ ਗਤੀਸ਼ੀਲਤਾ ਵਾਲੇ ਸ਼ੁਕਰਾਣੂਆਂ ਦਾ ਉਤਪਾਦਨ ਅਤੇ ਜਮ੍ਹਾਂ ਕਰ ਰਹੀ ਹੈ। ਮੇਰੀ ਮੇਰੀ ਮਾਦਾ ਪ੍ਰਜਨਨ ਪ੍ਰਣਾਲੀ ਸਮੇਂ ਸਿਰ ਅੰਡੇ ਦੇ ਸੈੱਲਾਂ ਦਾ ਉਤਪਾਦਨ ਕਰ ਰਹੀ ਹੈ। ਜਨਮ ਤੱਕ ਪੂਰਨ ਦੀ ਰੱਖਿਆ ਅਤੇ ਪੋਸ਼ਣ ਕਰ ਰਹੀ ਹੈ। ਹਰ ਅੰਗ ਮੇਰੇ ਸਰੀਰ ਦਾ ਟਿਸ਼ੂ ਸੰਪੂਰਨਤਾ ਵਿੱਚ ਕੰਮ ਕਰਦਾ ਹੈ। ਜਿਸ ਦੇ ਲਈ ਪਰਮਾਤਮਾ ਨੇ ਇਸ ਨੂੰ ਕੰਮ ਕਰਨ ਲਈ ਬਣਾਇਆ ਹੈ। अते मैं अपने शरीर विच भी खराबी विगान नु वर्जित करती हाँ मेरा सारा मनुखी शरीर अते विज्ञान यीशु संपूर्ण है आमीन पिता पिता मैं प्यार मैं जानती हाँ मैं जानती हाँ राब का पुत्र मैं प्यार मैं जानती हाँ मैं जानती हाँ परमात्मा मैनु प्यार करता है मैं जानती हाँ मैं जानती हाँ